ਮਾਨਯੋਗ ਐਸਐਸਪੀ ਸਾਹਿਬ ਕੋਟਲਾ ਸ਼੍ਰੀਮਤੀ ਰਸਲਬ ਗੁਪਤਾ ਜੀ ਮਾਨਯੋਗ ਐਸਪੀ ਫਗਵਾੜਾ ਸ੍ਰੀ ਦਪਿੰਦਰ ਗੌਰ ਭੱਟੀ ਜੀ ਅਤੇ ਡੀਐਸਪੀ ਜਸਪ੍ਰੀਤ ਫਗਵਾੜਾ ਜੀ ਦੀ ਨਿਰਦੇਸ਼ਾਂ ਅਨੁਸਾਰ ਮਾਰੇ ਅਨਸਰਾਂ ਖਿਲਾਫ ਕਾਰਵਾਈ ਕਰਦੇ ਹੋਏ ਸੀਐਸਟਾਫ ਫਗਵਾੜਾ ਦੀ ਟੀਮ ਵੱਲੋਂ ਇੱਕ ਚੋਰਾਂ ਦੇ 그룹 ਦੇ ਮੈਂਬਰਾਂ ਤਿੰਨ ਮੈਂਬਰਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ ਇਸ ਵਿੱਚ ਚੋਰਾਂ પાસે ਸੱਤ ਚੋਰੀ ਦੇ ਮੋਟਰਸਾਈਕਲ ਇੱਕ ਮੋਟਰ ਅਤੇ ਇੱਕ ਲੋਹਾ ਕਟਰ ਜਿਹੜਾ ਵਾਰਦਾਤ ਵਿੱਚ ਉਹ ਲੋਹਾ ਕਟਰ ਨਾਲ ਸੇ ਗੱਡ ਰੇਸਿੰਗ ਬਰਾਮਦ ਹੋਇਆ ਹੈ ਇਸ ਵਿੱਚ ਸੀਆਈਏ ਕਪੂਰ ਫਗਵਾੜਾ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਤੇ ਉਹਨਾਂ ਨੇ ਹਿਊਮਨ ਇਟੈਲ ਟੈਕਨੀਕਲ ਇੰਟੈਲੀਜੈਂਸ ਦੇ ਹਾਤੇ ਸਪੈਸ਼ਲ ਨਾਕਾ ਬੰਦੀ ਦੇ ਤਹਿਤ ਸਿਵਲ ਹਸਪਤਾਲ ਫਗਵਾੜਾ ਦੇ ਪੋਤੇ niche ਨਾਕਾ ਬੰਦੀ ਕੀਤੀ ਜਿਸ ਦੌਰਾਨ ਉਹਨਾਂ ਨੇ ਮੋਟਰਸਾਈਕਲ ਤੇ ਤਿੰਨ ਨੌਜਵਾਨ ਜਿੰਨਾਂ ਦੇ ਨਾਮ ਅਮਨ ਪੁੱਤਰ ਰਾਜੂ ਵਾਸੀ ਪਹਿਚਾਨਗਰ ਫਗਵਾੜਾ ਰਮਨ ਕੁਮਾਰ ਪੁੱਤਰ ਫਕੀਰ ਚੰਦ ਵਾਸੀ ਖੇੜਾ ਸਾਦ ਵਾਰਾਤੇ ਸ਼ਿਵਾ ਉੱਤਰਸ਼ੋਕ ਵਾਸੀ ਸ਼ਾਜੀਦ ਲੋਨੀ ਫਰਦਵਾਰਾ ਨੂੰ ਇੱਕ ਚੋਰੀ ਦੇ ਮੋਟਰਸਾਈਕਲ ਅਤੇ ਇੱਕ ਚੋਰੀ ਦੀ ਮੋਟਰਸਵੇਧ ਕਾਬੂ ਕੀਤਾ ਅਤੇ ਜਿਨ੍ਹਾਂ ਨੂੰ ਪੇਸ਼ ਅਦਾਲਤ ਕਰਕੇ ਉਹਨਾਂ ਦਾ ਪੁਲਿਸ ਰਿਮਾਨ ਲਿਆ ਗਿਆ ਤੇ ਪੁਲਿਸ ਰਿਮਾਨ ਦੇ ਉੱਪਰ ਉਦੌਰਾਨੇ ਪੁਲਿਸ ਰਿਮਾਨ ਹੁਨਾ ਕੋ 6 ਚੋਰੀ ਦੇ ਮੋਟਰਸਾਈਕਲ ਅਤੇ ਇੱਕ ਕਟਰ ਬਰਾਮਦ ਕੀਤਾ ਗਿਆ ਦੋਸ਼ੀ ਜਿਹੜੇ ਉਹ ਇੱਕ ਦਿਨ ਦੇ ਪੁਲਿਸ ਰਿਮਾਨ ਤੇ ਹਨ ਤੇ ਅਜੇ ਹੋਰ ਵੀ ਇਨਾਂ ਤੋਂ ਵਾਰਦਾਤਾਂ ਦੀ ਜਾਣਕਾਰੀ ਮਿਲ ਸਕਦੀ ਹੈ ਅਜੇ ਤੱਕ ਦੋਸ਼ੀਆਂ ਨੇ ਕੁੱਲ 20 ਦੇ ਕਰੀਬ ਵਾਰਦਾਤਾਂ ਜਿਨ੍ਹਾਂ ਵਿੱਚ ਗੇਸ ਲੋਹੇ ਦੇ ਗੇਟ ਕਟਰ ਲੋਹੇ ਦੀਆਂ ਪਲੇਟਾਂ ਸ਼ਟਰਿੰਗ ਵਾਲੀਆਂ ਪਲੇਟਾਂ ਮੋਟਰਸਾਈਕਲ ਟੁੱਲੂ ਪੰਪ ਅਤੇ ਹੋਰ ਇਦਾਂ ਦੀਆਂ ਛੋਟੀਆਂ ਤੋਂ ਲੈ ਕੇ ਵੱਡੀਆਂ ਵਾਰਦਾਤਾਂ ਨੂੰ ਇਨਜਾਮ ਦੇਣਾ ਬੰਦਿਆ ਥੈਂਕ ਯੂ